ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਅੱਜ ਆਪਾਂ ਆਏ ਹਾਂ ਖੇਤ ਤੇ ਅੱਜ ਦੁਪਹਿਰ ਤਾਈਂ ਆਪਾਂ ਖੇਤ ਹੀ ਆਂਗੇ। ਖੜਾ ਆਪਣਾ ਯਾਮਾ। ਲਓ ਜੀ, ਆਪਣੇ ਗੁਆਂਢੀਆਂ ਦੇ ਤਾਂ ਆ ਗਈ ਅੱਜ ਮਸ਼ੀਨ ਤੇ ਕਰਦੇ ਨੇ ਕਣਕ ਜੀਰੀ ਦੀ ਵਢਾਈ ਸ਼ੁਰੂ ਤੇ ਦੋ ਚਾਰ ਕੁ ਦਿਨਾਂ ਨੂੰ ਫਿਰ ਆਪਾਂ ਵੱਢਾਂਗੇ। ਟਰਾਲੀਆਂ ਲੈ ਕੇ ਪਹੁੰਚ ਗਏ, ਮਸ਼ੀਨ ਲੈ ਕੇ। ਲਓ ਜੀ, ਇੱਧਰ ਆਪਾਂ ਚਲਾਤੀ ਮੋਟਰ ਲੂਸਣ ਰਮਾਉਣ ਵਾਸਤੇ। ਜਾਂਦਾ ਖਾਲਾ। ਇੱਧਰ ਕਰਨੀ ਜਿਹੜੀ ਬਾੜੇ ਹਰੀ ਨਹੀਂ ਹੋਏ, ਮੇਥੇ ਪਾਲਕ ਉਹ ਬੀਜਣੇ ਦੁਬਾਰੇ। ਲਓ ਜੀ, ਦੁਪਹਿਰਾ ਹੋ ਗਿਆ ਤੇ 12 ਵੱਜ ਗਏ, ਹੁਣ ਆਪਾਂ ਚੱਲੇ ਘਰ ਨੂੰ। ਲਓ ਜੀ, ਹੁਣ ਅਸੀਂ ਚੱਲ ਪਏ ਖੇਤੋਂ ਤੇ ਹੁਣ ਅਸੀਂ ਜਾਵਾਂਗੇ ਸ਼ੇਰਪੁਰ। ਇਧਰ ਲੂਸਣ ਰਮਾਤਾ, ਬਾੜੀ ਲਾਤੀ। ਹੁਣ ਮਿਲਦੇ ਹਾਂ ਸ਼ੇਰਪੁਰ ਜਾ ਕੇ।
All time mango.
ਇਹ ਹੈ ਜੀ ਦੀਦਾਰਗੜ੍ਹ ਦਾ ਗੁਰਦੁਆਰਾ ਸਾਹਿਬ।
ਦੇਖੋ ਜੀ, ਦੀਵਾਲੀ ਕਰਕੇ ਬਾਜ਼ਾਰਾਂ ਦੀ ਭੀੜ ਤੇ ਇੱਧਰ ਬਾਜ਼ਾਰ ਸਜੇ ਹੋਏ ਬਹੁਤ ਨੇ ਤੇ ਭੀੜ ਵੀ ਬਹੁਤ ਜ਼ਿਆਦਾ ਹੈਗੀ। ਇੱਕ ਸਕਿੰਟ ਲਈ ਵੀ ਤੁਰਨ ਦਾ ਟਾਈਮ ਨਹੀਂ ਹੈਗਾ। ਦੇਖੋ, ਇੱਧਰ ਦੁਕਾਨਾਂ ਸਜੀਆਂ ਹੋਈਆਂ ਨੇ ਬਹੁਤ ਸੋਹਣੀਆਂ। ਹੁੰਦੀ ਇੱਧਰ। ਦੇਖੋ ਜੀ, ਹੁਣ ਮਾੜੀ ਜਿਹੀ ਸੀੜ ਹੋਈ ਹੈ ਤੇ ਕਿਉਂਕਿ ਜੀਰੀ ਵਾਲੀਆਂ ਟਰਾਲੀਆਂ ਵਿੱਚ ਬਹੁਤ ਤੀਆਂ, ਤਾਂ ਕਰਕੇ ਕੁਛ ਨਹੀਂ ਤੀ ਲੰਘਣ ਲਈ ਰਾਸਤਾ। ਦੇਖੋ ਜੀ, ਕਿੰਨੇ ਸੋਹਣੇ ਝੂਮਰ, ਦੀਪਮਾਲਾ, ਗੁਲਦਸਤੇ ਕਿੰਨੇ ਸੋਹਣੇ ਲੱਗਦੇ ਨੇ ਦੀਵਾਲੀ ਕਰਕੇ।
ਤਾਂ ਗਾਹਾਂ ਪਸਾਹਾਂ ਤੋੜ ਲੈ, ਤਾਂ ਮੈਨੂੰ ਰੁਕੀ ਜਾਂਦਾ।
ਕੁਰਸੀਆਂ ਕੁਰਸੀਆਂ ਲੈਣੀ, ਹੋਰ ਕਿਹੜਾ ਦੇਣੀ ਹੈਗੀ ਲੈਣ ਨੂੰ।
ਦੱਸਿਆ ਤਾਂ ਹੈ ਵੀ ਕਾਮਲ ਵਾਲ।
ਸਹੀ ਗੱਲ ਆ।
ਪਹਿਲਾਂ ਤਾਂ ਉਰੇ ਸਾਰੇ ਜਾਮ ਆ, ਖੁਲ੍ਹਾਇਆ ਮਾੜਾ ਮੋਟਾ ਬਾਜ਼ਾਰ ਇਹਨਾਂ ਨੇ।
ਆਹ ਸੀ ਇਹਦੇ ਕੋਲ ਨੇ।
ਆਹ ਤੇ ਹੁਣ ਉਰੇ ਹੀ ਲਾ ਲੈ।
ਨਾਲੇ ਵਾਲੇ ਉਹ ਟੰਗੇ ਹੋਏ, ਦੇਖ ਲੈ, ਆਹ ਸੀ ਅਸੀਂ। ਕਿੰਨਾ ਸੋਹਣਾ ਟੰਗਿਆ ਹੋਇਆ।
ਆਹ।
ਵਾਧੂ ਕਹਾ ਇਹਦੇ ਵਧੀਆ ਹੋਣੀ।
ਹਾਂ, ਹਾਂ।
ਕੇਨੀ ਕਹਿੰਦੀ ਸਾਡੀ 2 ਲੀਟਰ ਦੀ।
ਆਹੋ। ਪਤਾ ਨਹੀਂ ਕਿਹੜਾ ਇਕੱਠੇ ਹੀ ਖਾਣਾ।
ਉਹ ਆਪਾਂ ਦੂਆ ਖਾਈ ਜਾਂਦੇ ਆ, ਥੱਲੇ ਉਹ ਨਿਕਲਿਆ ਮਠੀਰਿਆ ਫਿਰ।
ਅੱਛਾ, ਇਹ ਵੀ ਮਠੀਰਿਆ ਹੋਈ ਤੀ?
ਨਾ, ਇਹ ਊਂ ਬਚਿਆ।
ਅੱਛਾ।
ਥੋੜੀ ਹੈ ਤਾਂ।
ਠੀਕ ਆ, ਚਲੋ।
ਲਓ ਜੀ, ਸ਼ੇਰਪੁਰ ਤੋਂ ਆ ਕੇ ਅਸੀਂ ਚਾਹ ਪਾਣੀ ਪੀ ਕੇ ਤੇ ਹੁਣ ਆ ਗਏ ਸੀ ਧੂਰੀ ਨੂੰ। ਤੇ ਕਿਉਂਕਿ ਹੁਣ ਅਸੀਂ ਪਹਿਲਾਂ ਹੋਰ ਕੰਮ ਗਏ ਤੇ ਹੁਣ ਅਸੀਂ ਇਨਾਇਤ ਵਾਸਤੇ ਥੋੜ੍ਹਾ ਬਹੁਤਾ ਕੱਪੜਾ ਲੀੜਾ ਜਿਹਾ ਲੈਣਾ ਦੀਵਾਲੀ ਕਰਕੇ। ਤੇ ਬਾਜ਼ਾਰਾਂ ਦੇ ਵਿੱਚ ਇੰਨੀ ਜ਼ਿਆਦਾ ਰਸ਼ ਹੈ, ਬਹੁਤ ਜ਼ਿਆਦਾ ਹੈ ਨਾ, ਗੱਡੀ ਬਹੁਤ ਮੁਸ਼ਕਲ ਨਾਲ ਲੰਘ ਕੇ ਆਈ ਹੈ। ਤੇ ਉਹ ਗਏ ਸਾਰੇ ਜਾਣੇ ਬਾਜ਼ਾਰ ਇਨਾਇਤ ਵਾਸਤੇ ਸਮਾਨ ਲੈਣ ਤੇ ਮੈਂ ਬੈਠਾ ਸੀ ਗੱਡੀ ਦੇ ਵਿੱਚ। ਤੇ ਆਪਾਂ ਇੱਥੇ ਲਾਉਂਦੇ ਹਾਂ ਹਾਜ਼ਰੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਰਦੇ ਹਾਂ ਆਪਾਂ ਕੱਲ੍ਹ ਵਾਲਾ ਵਲੌਗ ਕੰਟੀਨਿਊ। ਤੇ ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਅੱਜ ਹੈਗੀ ਹੈ ਦੀਵਾਲੀ ਤੇ ਇਹੀ ਅਰਦਾਸ ਹੈ ਜੀ ਸਾਰਿਆਂ ਲਈ, ਦੀਵਾਲੀ ਦਾ ਤਿਉਹਾਰ ਖੁਸ਼ੀਆਂ ਲੈ ਕੇ ਆਵੇ, ਹਾਸੇ ਖੇੜੇ ਲੈ ਕੇ ਆਵੇ ਤੇ ਸਾਰੇ ਹੱਸਣ ਖੇਡਣ। ਤੇ ਮਿਲਦੇ ਹਾਂ ਅੱਜ ਦਿਨੇ ਵਲੌਗ ਦੇ ਵਿੱਚ।
ਲਓ ਜੀ, ਮੈਂ ਆਇਆ ਸੀ ਗੇੜਾ ਜਿਹਾ ਲਾਉਣ ਪਿੰਡ ਦਾ, ਵਿਹਲੇ ਬੈਠੇ ਤੇ ਘਰੇ। ਮੈਂ ਚਲੋ ਦੀਵਾਲੀ ਦਾ ਗੇੜਾ ਲਾ ਆਈਏ। ਤੇ ਦੇਖੋ ਇੱਧਰ ਆਪਣੀ ਦਾਣਾ ਮੰਡੀ ਭਰ ਗਈ ਪੂਰੀ ਜੀਰੀ ਦੇ ਨਾਲ। ਟਰੱਕ ਆਈ ਜਾਂਦੇ, ਟਰੱਕ ਖੜੇ ਲੋਡ ਹੋਣ ਦੇ। ਤੇ ਫਿਰ ਕਰੋ ਦਰਸ਼ਨ ਗੁਰਦੁਆਰਾ ਕਰਤਾਰਸਰ ਸਾਹਿਬ ਦੇ। ਦੇਖੋ ਕਿੰਨਾ ਸੋਹਣਾ ਲੱਗਦਾ। ਇੱਧਰ ਆਪਣੇ ਡੇਰੇ ਦੀ ਕੰਧ ਡਿੱਗ ਪਈ ਤੀ ਉਦੋਂ ਮੀਂਹਾਂ ਨਾਲ। ਲਓ ਜੀ, ਆਪਾਂ ਆਏ ਹਾਂ ਬਾਬੇ ਸ਼ਹੀਦੀ ਮੱਥਾ ਟੇਕਣ। ਅੱਜ ਹੈਗਾ ਦੀਵਾਲੀ ਦਾ ਦਿਨ ਤੇ ਸਾਰੇ ਥਾਈਂ ਅੱਜ ਆਪਾਂ ਹੁਣ ਮੱਥਾ ਟੇਕਣਾ। ਤੇ ਹੋਰ ਵੀ ਕਾਫੀ ਲੋਕ ਆਏ ਹੋਏ ਨੇ, ਜੋ ਵੀ ਬਾਹਰ ਅੰਦਰ ਰਹਿੰਦੇ, ਉਹ ਵੀ ਸਾਰੇ ਇਸ ਦਿਨ ਆਉਂਦੇ ਨੇ ਮੱਥਾ ਟੇਕਣ ਪੱਕਾ ਦੀਵਾਲੀ ਨੂੰ। ਜੋ ਕੋਈ ਵੀ ਆਪਣੇ ਪਿੰਡਾਂ ਦੇ ਵਿੱਚੋਂ ਬਾਹਰ ਜਾ ਜਾ ਕੇ ਵਸੇ ਹੋਏ ਨੇ ਲੋਕ, ਉਹ ਸਾਰੇ ਇਸ ਦਿਨ ਮੱਥਾ ਟੇਕਣ ਜ਼ਰੂਰ ਆਉਂਦੇ ਨੇ। ਤੇ ਇੱਧਰ ਦੇਖੋ ਪਾਰਕ ਬਣੀ ਹੈ ਬਹੁਤ ਸੋਹਣੀ, ਲਾਈਟਾਂ ਲੱਗੀਆਂ ਤੇ ਕੁਰਸੀਆਂ ਰੱਖੀਆਂ ਬੈਠਣ ਵਾਸਤੇ ਤੇ ਡਸਟਬਿਨ। ਬਹੁਤ ਵਧੀਆ ਜਗ੍ਹਾ ਬਣੀ ਹੋਈ ਹੈ ਬਾਬੇ ਸ਼ਹੀਦਾਂ ਦੀ। ਲਓ ਜੀ, ਹੁਣ ਆਪਾਂ ਆ ਗਏ ਬਾਬਾ ਰਾਮ ਜੋਗੀ ਪੀਰ ਤੇ ਹੁਣ ਇੱਥੇ ਮੱਥਾ ਟੇਕ ਕੇ ਫਿਰ ਜਾਵਾਂਗੇ ਗੁਰਦੁਆਰਾ ਸਾਹਿਬ, ਕਿਉਂਕਿ ਸਾਡਾ ਇੱਕ ਰੂਟ ਹੋ ਜਾਂਦਾ ਫਿਰ। ਦੇਖੋ ਇੱਧਰ ਲੰਗਰ ਹਾਲ। ਮੋਰ ਦੇਖੋ ਕਿੰਨੇ ਸੋਹਣੇ ਲੱਗਦੇ ਆ ਬੈਠੇ, ਸੀਮਿੰਟ ਦੇ ਬਣਾ ਕੇ ਰੱਖੇ ਆ। ਤੇ ਉਹ ਨਿੰਮ ਬੰਨੇ ਜਿਨ੍ਹਾਂ ਦੀਆਂ ਸੁੱਖਾਂ ਬਾਹਰ ਆਉਂਦੀਆਂ ਨੇ। ਲਓ ਜੀ, ਹੁਣ ਆਪਾਂ ਆ ਗਏ ਗੁਰਦੁਆਰਾ ਸਾਹਿਬ ਤੇ ਇੱਥੇ ਆਪਾਂ ਹੁਣ ਮੱਥਾ ਟੇਕ ਕੇ ਫਿਰ ਜਾਵਾਂਗੇ ਘਰ ਨੂੰ। ਦੇਖੋ ਜੀ, ਬਹੁਤ ਵਧੀਆ ਇਮਾਰਤ ਬਣੀ ਹੈ ਤੇ ਆਪਾਂ ਪਿੱਛੇ ਵੀ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ, ਵਾਹਿਗੁਰੂ। ਲਓ ਜੀ, ਹੁਣ ਆਪਾਂ ਆਇਆਂਗੇ ਗੁੱਗਾ ਜ਼ਹਿਰ ਪੀਰ ਦੀ ਮਾੜੀ ਆਪਣੇ ਪਿੰਡ। ਮੇਲਾ ਵੀ ਲੱਗਦਾ ਸਾਲ 'ਚ। ਤੇ ਹੁਣ ਆਪਾਂ ਆਏ ਇੱਥੇ ਮੱਥਾ ਟੇਕਣ ਵਾਸਤੇ। ਲਓ ਜੀ, ਹੁਣ ਆਪਾਂ ਆ ਗਏ ਘਰੇ ਤੇ ਲੜੀਆਂ ਆਪਣੇ ਵੀ ਕੱਲ੍ਹ ਪਾਤੀਆਂ ਤੇ ਜਗਦੀਆਂ ਸ਼ਾਮ ਨੂੰ ਦਿਖਾਵਾਂਗੇ। ਹੁਣ ਦੀਂਹਦੀਆਂ ਨਹੀਂ ਹੈਗੀਆਂ, ਧੁੱਪ ਬਹੁਤ ਹੈ। ਲਓ ਜੀ, ਹੁਣ ਆਪਾਂ ਵੱਟਦੇ ਹਾਂ ਬੱਤੀਆਂ, ਆਥਣੇ ਲਾਵਾਂਗੇ ਦੀਵੇ, ਜਿਹਦੇ ਨਾਲ ਦੀਵਾਲੀ ਹੈ। ਤੇ ਆਹ ਮੈਂ ਵੱਟੀਆਂ ਨੇ ਬੱਤੀਆਂ। ਦੇਖੋ, ਵਧੀਆ ਲੱਗੀਆਂ, ਕਮੈਂਟ ਜ਼ਰੂਰ ਕਰਿਓ। ਲਓ ਜੀ, ਅਸੀਂ ਹੁਣ ਜਾਂਦੇ ਹਾਂ ਮੂਲੋਵਾਲ ਮੱਥਾ ਟੇਕਣ ਵਾਸਤੇ, ਕਿਉਂਕਿ ਅੱਜ ਹੈਗੀ ਆ ਨਾ ਤਾਂ ਮੱਸਿਆ ਨਾ ਦੀਵਾਲੀ। ਤੇ ਰਾਹ 'ਚ ਸਾਨੂੰ ਮਿਲ ਗਏ ਫਾਟਕ ਲੱਗੇ ਹੋਏ। ਦੇਖੋ। ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਮੰਜੀ ਸਾਹਿਬ ਮੂਲੋਵਾਲ। ਦੇਖੋ ਜੀ, ਕਾਫੀ ਸੰਗਤ ਆਈ ਹੋਈ ਹੈ। ਲਓ ਜੀ, ਹੁਣ ਅਸੀਂ ਆਏ ਹਾਂ ਖੇਤ ਬਾਬੇ ਸ਼ਹੀਦਾਂ ਤੋਂ ਦੀਵੇ ਲਾਉਣ ਵਾਸਤੇ, ਸੱਚੀ ਮੂਲੋਵਾਲ ਤੋਂ। ਉੱਥੋਂ ਆ ਕੇ ਹੁਣ ਅਸੀਂ ਖੇਤ ਦੀਵੇ ਲਾਉਂਦੇ ਹਾਂ। ਦੀਵੇ ਲਾ ਕੇ ਤੇ ਹੁਣ ਜਾਵਾਂ। ਤੇ ਆਪਾਂ ਵਲੌਗ ਦਾ ਇੱਥੇ ਹੀ ਕਰ ਦਿੰਦੇ ਹਾਂ ਐਂਡ, ਕਿਉਂਕਿ ਦਿਨ ਛਿਪ ਗਿਆ ਬਿਲਕੁਲ। ਤੇ ਜਿਹੜੀ ਆਥਣੇ ਦੀਵਾਲੀ ਮਨਾਵਾਂਗੇ, ਪਟਾਕੇ ਪਟੂਕੇ ਚਲਾਵਾਂਗੇ, ਉਹ ਦਿਖਾਵਾਂਗੇ ਕੱਲ੍ਹ ਵਾਲੇ ਵਲੌਗ 'ਚ। ਤੇ ਅੱਜ ਵਾਲਾ ਵਲੌਗ ਇੰਨਾ ਹੀ। ਤੇ ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਮਿਲਦੇ ਹਾਂ ਸਵੇਰੇ ਨਵੇਂ ਵਲੌਗ 'ਚ।